ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰ ਰਹੇ ਸੀਗੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਨੇ ਜਿਹੜਾ ਕਿ ਮੁਕਤਸਰ ਦੀ ਜੰਗ ਹੈ, ਭਾਈ ਮਹਾ ਸਿੰਘ ਨੇ ਬੇਦਾਵਾ ਪੜਵਾਇਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰ ਚੁੱਕੇ ਹਾਂ, ਜਿਹੜੀ ਵਿਚਾਰ ਹੈ ਕਰ ਚੁੱਕੇ ਹਾਂ। ਸੋ ਆਪ ਜੀ ਨੇ ਸ਼ਰਵਣ ਕੀਤਾ ਸੀਗਾ ਕਿ ਭਾਈ ਮਹਾ ਸਿੰਘ ਨੂੰ ਸਤਿਗੁਰੂ ਪਾਤਸ਼ਾਹ ਨੇ ਹਜੇ ਸਹਿਕਦਿਆਂ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਸੀ, ਤਾਂ ਜਦੋਂ ਪਾਣੀ ਦੇ ਛਿੱਟੇ ਮਾਰੇ, ਆਪਣੀ ਰੁਮਾਲ ਕੱਢ ਕੇ ਉਹਨਾਂ ਦਾ ਮੁਖ ਪੂੰਝਿਆ, ਤਾਂ ਥੋੜ੍ਹੀ ਜਿਹੀ ਹੋਸ਼ ਆਈ। ਕੀ ਦੇਖਦੇ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੀ ਗੋਦ 'ਚ ਆ। ਤਾਂ ਗੁਰਮੁਖ ਪਿਆਰਿਓ, ਭਾਈ ਮਹਾ ਸਿੰਘ ਦੀਆਂ ਅੱਖਾਂ ਭਰ ਆਈਆਂ। ਭਾਈ ਮਹਾ ਸਿੰਘ ਦੇ ਅੰਦਰ ਬੈਰਾਗ ਆ ਗਿਆ ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸ਼ਾਬਾਸ਼ ਦਿੱਤੀ ਹੈ। ਤੇ ਅੱਖਾਂ ਦਾ ਪਾਣੀ ਆਪਣੀ ਰੁਮਾਲ ਦੇ ਨਾਲ ਪੂੰਝਿਆ, ਗੋਡੇ ਦੇ ਉੱਤੇ ਆਪਣਾ ਸੀਸ ਰੱਖਿਆ ਹੋਇਆ ਭਾਈ ਮਹਾ ਸਿੰਘ ਜੀਆਂ ਦਾ। ਤੇ ਜਦੋਂ ਆਪਣੀ ਮੱਧਮ ਆਵਾਜ਼ ਦੇ ਵਿੱਚ ਕੀ ਬੋਲਦੇ ਆ, ਮਹਾਰਾਜ ਜਿਹੜਾ ਬੇਦਾਵਾ ਲਿਖਿਆ ਸੀ ਨਾ, ਉਹ ਪਾੜ ਦਿਓ। ਮੱਧਮ ਆਵਾਜ਼ ਦੇ ਵਿੱਚ ਬੇਦਾਵਾ ਪਾੜ ਦਿਓ, ਐਦਾਂ ਕੁਝ ਸਮਝ, ਥੋੜ੍ਹੀ ਥੋੜ੍ਹੀ ਸਮਝ ਦਿੱਤੀ ਜਦੋਂ, ਤਾਂ ਮਹਾਰਾਜ ਕਹਿੰਦੇ ਮਹਾਸਿਆ ਮੈਂ ਸਮਝ ਗਿਆ ਤੂੰ ਬੇਦਾਵਾ ਪਾੜਨ ਨੂੰ ਕਹਿਣਾ, ਤੇ ਤੁਸੀਂ ਬੇਦਾਵਾ ਤਾਂ ਉਦੋਂ ਪਾੜ ਦਿੱਤਾ ਸੀ ਜਦੋਂ ਛਾਤੀਆਂ ਡਾਹ ਕੇ ਤੇ ਲੜਨਾ ਸ਼ੁਰੂ ਕਰ ਦਿੱਤਾ ਸੀ। ਮੈਨੂੰ ਪਤਾ ਲੱਗ ਗਿਆ ਸੀ ਵੀ ਸੂਰਮੇ ਉਹੀ ਨੇ, ਤੇ ਤੁਹਾਡਾ ਤਾਂ ਬੇਦਾਵਾ ਉਦੋਂ ਪਾੜਿਆ ਗਿਆ ਸੀ। ਵਾਹ ਬਈ ਵਾਹ, ਸ਼ਾਬਾਸ਼ੀ ਦਿੰਦੇ ਹੋਏ ਮਹਾਰਾਜ ਨੇ ਕੀ ਕਰਿਆ, ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢਿਆ, ਕਿਉਂਕਿ ਕੁਝ ਘੰਟੇ ਪਹਿਲਾਂ ਹੀ ਦੇ ਕੇ ਗਏ ਸੀ ਤੇ ਰਸਤੇ ਦੇ ਵਿੱਚ ਹੀ ਜਾਂਦੇ ਜਾਂਦੇ ਉਹਨਾਂ ਨੇ ਆਪਣਾ ਮਨ ਬਦਲ ਲਿਆ। ਮਾਤਾ ਭਾਗ ਕੌਰ ਨੇ ਕਹਿ ਦਿੱਤਾ ਵੀ ਇੱਦਾਂ ਕਾਇਰਤਾ ਵਾਲੇ ਕੰਮ ਆਪਾਂ ਨਹੀਂ ਕਰਨੇ। ਤਾਂ ਯੁੱਧ ਹੋਇਆ। ਕਹਿੰਦੇ ਮਹਾਰਾਜ ਸਾਡਾ ਬੇਦਾਵਾ ਪਾੜ ਦਿਓ। ਸਤਿਗੁਰੂ ਪਾਤਸ਼ਾਹ ਕਹਿੰਦੇ ਲੈ ਬਈ ਮਹਾਸਿਆਂ ਅੱਖਾਂ ਖੋਲ੍ਹ। ਜਦੋਂ ਜ਼ੋਰ ਲਾ ਕੇ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਸਤਿਗੁਰਾਂ ਨੇ ਇਉਂ ਪਾੜਤਾ, ਫਿਰ ਐਉਂ ਪਾੜਤਾ, ਫਿਰ ਐਂ ਕਰਤਾ, ਜਮਾਂ ਪਾੜ ਕੇ ਨਿੱਕਾ ਨਿੱਕਾ ਕਰਕੇ ਮਹਾਰਾਜ ਨੇ ਹਵਾ 'ਚ ਉਡਾਤਾ। ਹਵਾ 'ਚ ਕਿਉਂ ਉਡਾਇਆ? ਮਹਾਰਾਜ ਕਹਿੰਦੇ ਲੈ ਮਹਾਸਿਆਂ ਕੋਈ ਜੋੜ ਕੇ ਵੀ ਨਾ ਪੜ੍ਹ ਲੇ। ਇਹ ਮਹਾਸਿਆਂ ਕਹਿੰਦੇ ਮਹਾਰਾਜ ਇੰਨਾ ਬਰੀਕ ਕਰਕੇ ਪਾੜੋ ਇਹਨੂੰ ਵੀ ਕੱਲ੍ਹ ਨੂੰ ਕੋਈ ਇਕੱਠਾ ਕਰਕੇ ਕਾਗਜ਼ ਕਹਿ ਦੇ ਵੀ ਆਹ ਲਿਖਿਆ ਪਿਆ ਬੇਦਾਵਾ। ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਨਿੱਕਾ ਨਿੱਕਾ ਕਰਕੇ ਪਾੜ ਦਿੱਤਾ। ਇੱਥੋਂ ਤੱਕ ਆਪਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੀ ਸੀ, ਕਿਉਂਕਿ ਲੜੀ ਜੋੜਨ ਵਾਸਤੇ ਥੋੜ੍ਹਾ ਜਿਹਾ ਆਪਾਂ ਨੂੰ ਫਿਰ ਪਿੱਛੇ ਜਾਣਾ ਪੈਂਦਾ ਹੈ।
ਤੇ ਇੱਦਾਂ ਗੁਰਮੁਖ ਪਿਆਰਿਓ, ਉਹਨਾਂ ਸੂਰਮਿਆਂ ਨੇ, 40 ਮੁਕਤਿਆਂ ਨੇ, 40 ਮੁਕਤੇ ਹੋਏ। ਮਾਤਾ ਭਾਗ ਕੌਰ ਫੱਟੜ ਸੀਗੀ, ਸਤਿਗੁਰਾਂ ਨੇ ਉਹਨਾਂ ਦੇ ਮੱਲ੍ਹਮ ਪੱਟੀ ਕਰਾ ਕੇ ਆਪਣੇ ਨਾਲ ਰੱਖੇ। ਹਜ਼ੂਰ ਸਾਹਿਬ ਤੱਕ, ਨੰਦੇੜ ਸਾਹਿਬ ਤੱਕ ਆਪਣੀ ਪੂਰੀ ਡਿਊਟੀ ਉਹਨਾਂ ਨੇ ਨਿਭਾਈ ਹੈ। ਤੇ ਗੁਰਮੁਖ ਪਿਆਰਿਓ, ਫਿਰ ਗੁਰੂ ਸਾਹਿਬਾਂ ਨੇ ਉਹ ਸਰੀਰਾਂ ਨੂੰ ਇਕੱਠੇ ਕਰਕੇ ਤਾਂ ਉੱਥੇ ਇੱਕ ਜਗ੍ਹਾ ਦੇ ਉੱਤੇ ਸੰਸਕਾਰ ਕਰਿਆ ਕਹਿ ਲਓ, ਜਾਂ ਕੁਛ ਉਹਨਾਂ ਦੇ ਸਰੀਰ ਵੀ ਜਿਹੜੇ, ਇਹ ਨਹੀਂ ਹੈ ਵੀ ਜਿਹੜੇ ਦੁਸ਼ਮਣ ਨੇ ਉਹਨਾਂ ਦੇ ਸਰੀਰ ਨਹੀਂ ਸਾਂਭੇ, ਉਹਨਾਂ ਦਾ ਵੀ ਕੋਈ ਦੱਬ ਕਿਤੇ ਮਿੱਟੀ ਮੁੱਟੀ ਦੇ ਵਿੱਚ ਦੱਬ ਕੇ ਸਤਿਗੁਰੂ ਫਿਰ ਅੱਗੇ ਜਾਣ ਦੀ ਤਿਆਰੀ ਕਰਦੇ ਆ। ਅੱਜ ਉਸ ਜਗ੍ਹਾ ਨੂੰ ਮੁਕਤਿਆਂ ਦੇ ਨਾਂ 'ਤੇ ਖਿਦਰਾਣੇ ਦੀ ਢਾਬ ਹੈ ਜਿਹੜੀ, ਉੱਥੇ ਤਲਾਬ ਬਣਿਆ ਹੋਇਆ ਤੇ ਜਿਹੜਾ ਮੁਕਤਸਰ ਦਾ ਸਭ ਤੋਂ ਵੱਡਾ ਤਲਾਅ ਹੈ ਉਹ ਬਣਿਆ ਹੋਇਆ। 8 ਕੂੰਟਾ ਵੀ ਕਹਿ ਦਿੰਦੇ ਆਪਾਂ ਉਹਨੂੰ, ਵੱਡਾ ਬਹੁਤ ਜ਼ਿਆਦਾ ਹੈ। ਤੇ ਉਹ ਅੱਜ ਢਾਬ ਤਲਾਅ ਦਾ ਰੂਪ ਧਾਰਨ ਕਰ ਗਈ ਤੇ ਜਿਹੜਾ ਉਹ ਜਗ੍ਹਾ ਸੀ ਉਹਨੂੰ ਅੱਜ ਸ੍ਰੀ ਮੁਕਤਸਰ ਸਾਹਿਬ ਕਹਿੰਦੇ ਆਪਾਂ। ਉਹ ਮੁਕਤਿਆਂ ਦੇ ਨਾਂ ਦੇ ਉੱਤੇ ਹੈ, 40 ਮੁਕਤਿਆਂ ਦੇ ਨਾਂ ਦੇ ਉੱਤੇ ਉਹ ਸ਼ਹਿਰ ਬੱਝ ਗਿਆ। ਤੇ ਇੱਦਾਂ ਗੁਰਮੁਖ ਪਿਆਰਿਓ, ਗੁਰੂ ਸਾਹਿਬ ਜਾਂਦੇ ਜਾਂਦੇ ਅੱਗੇ ਇੱਧਰ ਭਾਗੀ ਬਾਂਦਰ ਆਏ ਨੇ, ਭਾਗੀ ਬਾਂਦਰ ਤੋਂ ਹੋ ਕੇ ਤਲਵੰਡੀ ਸਾਬੋ ਆ ਗਏ। ਆਪਾਂ ਗੱਲ ਨੂੰ ਸੰਖੇਪ ਦੇ ਵਿੱਚ ਕਰਦੇ ਹਾਂ, ਕਿਉਂਕਿ ਇਤਿਹਾਸ ਹੈ ਜਿਹੜਾ ਕੋਈ ਜਗ੍ਹਾ ਤੇ ਉੱਤੇ ਇੱਕ ਜਗ੍ਹਾ ਤੇ ਲਿਖਿਆ ਨਹੀਂ ਵੀ ਆਪਾਂ ਫਟਾਫਟ ਪੜ੍ਹ ਕੇ ਜਾਂ ਲੜੀਵਾਰ, ਜੇ ਲੜੀਵਾਰ ਪੜ੍ਹਦੇ ਆ ਉਹਦੇ ਵਿੱਚੋਂ ਜਿਹੜਾ ਤੱਤ ਦੀ ਗੱਲ ਆ ਉਹ ਘੱਟ ਹੁੰਦੀ ਹੈ, ਜਿਹੜੀ ਗੁਰਮਤਿ ਤੋਂ ਉਲਟ ਹੈ ਉਹ ਜ਼ਿਆਦਾ ਲਿਖੀਆਂ ਹੋਈਆਂ ਨੇ। ਜਿਵੇਂ ਕਾਂ ਦਾ ਆਧਾਰ ਕਰਨਾ, ਰਿੱਛ ਦਾ ਆਧਾਰ ਕਰਨਾ, ਇਹ ਸਾਰਾ ਗੁਰਮਤਿ ਤੋਂ ਉਲਟ ਹੈਗਾ। ਇੱਦਾਂ ਕੁਛ ਨਹੀਂ ਹੈਗਾ ਵੀ ਰਿੱਛ ਦਾ ਆਧਾਰ ਕਰਤਾ ਜੀ, ਦੇਗ ਬਣਾ ਲਈ, ਦੇਗ ਖਵਾਤੀ ਜੀ, ਇੱਦਾਂ ਕਰਤਾ, ਤੇ ਇੱਦਾਂ ਨਹੀਂ ਹੈ ਕੁਛ। ਤੇ ਸਿਰਫ ਅਸੀਂ ਇੱਥੇ ਹੀ ਕਾਂ ਕੁੱਤੇ ਬਿੱਲੇ ਬਣਦੇ ਹਾਂ। ਸਾਡੀ ਸੋਚ ਹੈ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਈ। ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ। ਤੇ ਗੁਰਮੁਖ ਪਿਆਰਿਓ, ਅਗਲਾ ਕਿਸੇ ਨੂੰ ਅਗਲੀ ਕਿਛ ਖਬਰ ਨਾ ਪਾਈ, ਅੱਗੇ ਤਾਂ ਕਿਸੇ ਨੇ ਖਬਰ ਹੀ ਨਹੀਂ ਪਾਈ ਵੀ ਕੀ ਹੁੰਦਾ ਹੈ, ਬੰਦਾ ਕਿੱਥੇ ਜਾਂਦਾ। ਹਾਂ, ਪੰਜ ਤੱਤਾਂ ਤੋਂ ਆਇਆ, ਗੁਰੂ ਸਾਹਿਬ ਕਹਿੰਦੇ ਪੰਜ ਤੱਤਾਂ ਦੇ ਵਿੱਚ ਰਲ ਜਾਂਦਾ। ਕਹੋ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੈ ਜਾਇਆ। ਗੁਰੂ ਨੇ ਸਾਡਾ ਇਹ ਭਰਮ ਕੱਢਤਾ, ਨਾ ਇੱਥੇ ਕੋਈ ਮਰਦਾ ਨਾ ਕੋਈ ਜੰਮਦਾ। ਇੱਥੇ ਇੱਕ ਨਿਯਮ ਦੇ ਵਿੱਚ ਅਸੀਂ ਪੈਦਾ ਹੁੰਦੇ ਹਾਂ। ਜਿਵੇਂ ਆਪਾਂ ਉਰੇ ਅੱਗ ਪ੍ਰਗਟ ਕੀਤੀ, ਲਾਈਟਰ ਚਲਾ ਲਿਆ, ਲਾਈਟਰ ਕਿੱਥੋਂ ਆਇਆ? ਇੱਥੋਂ ਹੀ। ਥੋੜ੍ਹੇ ਚਿਰ ਬਾਅਦ ਉਹ ਬੁਝ ਗਿਆ, ਕਿੱਥੇ ਗਿਆ? ਇੱਥੇ ਹੀ। ਕਾਂਸੀ ਤੇ ਧੁਨ ਉਪਜੈ ਧੁਨ ਕਾਂਸੀ ਜਾਈ, ਕਾਂਸੀ ਫੂਟੀ ਪੰਡਤਾ ਧੁਨ ਕਹਾਂ ਸਮਾਈ। ਬਾਜਾ ਚੱਲੀ ਜਾਂਦਾ ਹੁੰਦਾ, ਆਵਾਜ਼ ਕੱਢੀ ਜਾਂਦਾ, ਜਦੋਂ ਨੁਕਸ ਪੈ ਜਾਂਦਾ ਬਾਜਾ ਖਰਾਬ ਹੋ ਜਾਂਦਾ, ਉਹ ਆਵਾਜ਼ਾਂ ਕੱਢਣੋਂ ਹਟ ਜਾਂਦਾ।
ਤੇ ਉਹਦੇ 'ਚ ਉਹ ਕਰੈਕ ਹੋ ਗਿਆ। ਇਸ ਕਰਕੇ ਇੱਦਾਂ ਉਹ ਆਵਾਜ਼ ਜਿਹੜੀ ਆਉਂਦੀ ਸੀ, ਕਿੱਥੋਂ ਆਉਂਦੀ ਸੀ, ਉਹਦੇ ਵਿੱਚ ਹੀ ਸਮਾ ਗਈ। ਇਵੇਂ ਜਿਵੇਂ ਅਸੀਂ ਵਾਜੇ ਹਾਂ ਤੇ ਜਿਵੇਂ ਵਜਾਈ ਜਾਂਦੀ ਹੈ, ਸਾਡੀ ਮੱਤ ਬੁੱਧੀ ਸਾਨੂੰ ਵਜਾਈ ਜਾਂਦੀ ਹੈ। ਗੁਰੂ ਨੇ, ਪਰਮਾਤਮਾ ਨੇ ਇੱਕ ਸਿਸਟਮ ਦੇ ਵਿੱਚ ਸਾਨੂੰ ਰੱਖਿਆ, ਜਿਹੜਾ ਪਰਮਾਤਮਾ ਆਪ ਹੀ ਫੈਲਿਆ ਹੋਇਆ ਅਤੇ ਅਸੀਂ ਉਸ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ। ਤੇ ਇੱਦਾਂ ਗੁਰਮੁਖ ਪਿਆਰਿਓ, ਗੁਰੂ ਸਾਹਿਬ ਚੱਲਦੇ ਚੱਲਦੇ ਫਿਰ ਅੱਗੇ ਜਾ ਕੇ ਭਾਗੀ ਬਾਂਦਰ ਤੋਂ ਦਮਦਮਾ ਸਾਹਿਬ ਆ ਗਏ। ਤੇ ਦਮਦਮਾ ਸਾਹਿਬ ਜਦੋਂ ਆਏ ਤਾਂ ਡੱਲਾ ਚੌਧਰੀ ਜਾ ਕੇ ਗੁਰੂ ਸਾਹਿਬਾਂ ਨੂੰ ਮਿਲਦਾ ਹੈ। ਤੇ ਇਹ ਆਪਾਂ ਅੱਗੇ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਸੁਣਾਵਾਂਗੇ ਵੀ ਡੱਲੇ ਨੇ ਗੁਰੂ ਸਾਹਿਬਾਂ ਨਾਲ ਕਿਹੜੀਆਂ ਗੱਲਾਂ ਕੀਤੀਆਂ। ਗੁਰੂ ਸਾਹਿਬ ਦਮਦਮਾ ਸਾਹਿਬ ਆ ਕੇ ਇੱਥੇ ਜਿੱਥੇ ਦਮਦਮਾ ਭਾਵ ਕਮਰ ਕੱਸਾ ਖੋਲ੍ਹਿਆ ਤੇ ਸੇਫ ਜਗ੍ਹਾ ਦੇ ਉੱਤੇ ਜਦੋਂ ਪਹੁੰਚ ਗਏ ਆਪਣੇ ਦਮਦਮਾ ਸਾਹਿਬ, ਇੱਥੋਂ ਸਾਡੇ ਤੋਂ ਤਕਰੀਬਨ 35-50 ਕਿਲੋਮੀਟਰ ਸਾਡੇ ਤੋਂ ਦੂਰ ਹੈ ਜਿਹੜਾ ਅਸਥਾਨ ਹੈ। ਤੇ ਜਿਨ੍ਹਾਂ ਨੇ ਦਰਸ਼ਨ ਨਹੀਂ ਕਰੇ ਉਹ ਜ਼ਰੂਰ ਦਰਸ਼ਨ ਕਰੋ। ਤੇ ਡੱਲੇ ਦਾ ਵੀ ਉੱਥੇ ਘਰ-ਬਾਰ ਹੈ ਤੇ ਡੱਲੇ ਦੇ ਨਾਂ ਦੀ ਇੱਕ ਸਮਾਧ ਵੀ ਬਣਾਈ ਹੈ। ਭਾਵੇਂ ਉਹ ਜੋ ਲਿਖਿਆ ਜਾਂਦਾ ਨਾ ਇਤਿਹਾਸ ਮੁਤਾਬਕ ਤੇ ਜਿਹੜੀ ਮਟੀ ਬਣ ਜਾਂਦੀ ਹੈ, ਤੇ ਭਾਵੇਂ ਉਹ ਚੰਗੀ ਹੈ ਚਾਹੇ ਮਾੜੀ ਹੈ, ਮਨਮੱਤੀ ਹੈ ਵੈਸੇ ਤਾਂ, ਪਰ ਫਿਰ ਵੀ ਉਹ ਬਣਾਈ ਗਈ, ਉਹਦੀ ਯਾਦ ਵਿੱਚ ਬਣਾਈ ਗਈ। ਤੇ ਯਾਦ ਵਿੱਚ ਬਣਾਉਣਾ ਕੋਈ ਮਾੜੀ ਗੱਲ ਨਹੀਂ। ਯਾਦ ਵਿੱਚ ਤਾਂ ਜਿਹੜੇ ਸੂਰਮੇ ਨੇ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰੀਆਂ ਨੇ, ਜਿਨ੍ਹਾਂ ਨੇ ਕੁਛ ਵੀ ਕੀਤਾ, ਪਰ ਡੱਲੇ ਨੇ ਤਾਂ ਸਿਰਫ ਸੇਵਾ ਕੀਤੀ ਹੈ, ਓਨੀ ਉਹਦੀ ਜਿਹੜੀ ਯਾਦ ਹੈ ਉਹ ਰਹਿ ਗਈ। ਤੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਭਾਈ ਡੱਲਾ ਜੀ ਮਿਲਦੇ ਹੈ ਤੇ ਜਾ ਕੇ ਚੌਧਰੀ ਇਲਾਕੇ ਦਾ, ਤੇ ਡੱਲਾ ਜਾ ਕੇ ਜਦੋਂ ਗੁਰੂ ਸਾਹਿਬਾਂ ਨੂੰ ਮਿਲਦਾ ਹੈ। ਚਲੋ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਲੈ ਚੱਲਦੇ ਹਾਂ ਵੀਡੀਓ ਨੂੰ। ਜਦੋਂ ਡੱਲਾ ਜਾ ਕੇ ਮਿਲਦਾ ਹੈ, ਡੱਲਾ ਕਹਿੰਦਾ, ਮਹਾਰਾਜ ਆ ਜਾਓ, ਆਪਾਂ ਤੁਹਾਨੂੰ ਸੈਰ ਕਰਾਈਏ ਥੋੜ੍ਹੀ ਜਿਹੀ। ਮਹਾਰਾਜ ਨੂੰ ਲੈ ਕੇ ਗਿਆ ਤੇ ਉੱਧਰ ਨਾ ਜਾ ਕੇ ਪੰਨੀ, ਕਿਉਂਕਿ ਇਹ ਇਲਾਕਾ ਸਾਰਾ ਮਾਰੂ ਹੈ, ਇੱਥੇ ਪਾਣੀ ਬਹੁਤ ਡੂੰਘਾ ਸੀਗਾ ਉਸ ਟਾਈਮ 'ਤੇ, ਪਾਣੀ ਬਹੁਤ ਡੂੰਘਾ ਸੀ, ਮਾਰੂ ਇਲਾਕਾ ਸੀ। ਤੇ ਜਦੋਂ ਜਾ ਕੇ ਦੇਖਿਆ ਅੱਕ ਹੀ ਅੱਕ, ਅੱਕ ਦੀਆਂ ਕੁੱਕੜੀਆਂ ਹੀ ਕੁੱਕੜੀਆਂ ਲੱਗੀਆਂ ਹੋਈਆਂ। ਤੇ ਜਦੋਂ ਸਵੇਰ ਦੇ ਸਮੇਂ ਗੁਰੂ ਸਾਹਿਬਾਂ ਦੇ ਨਾਲ ਜਾ ਰਹੇ ਨੇ ਤਾਂ ਮਹਾਰਾਜ ਨੂੰ ਕਹਿਣ ਲੱਗਿਆ, ਦੇਖੋ ਮਹਾਰਾਜ, ਅੰਬ ਦੇਖੋ ਸਾਡੇ ਇਲਾਕੇ 'ਚ ਕਿੰਨੇ ਲੱਗੇ ਹੋਏ ਨੇ ਅੰਬ। ਤਾਂ ਗੁਰੂ ਸਾਹਿਬਾਂ ਦੇ ਇੱਕ ਬਚਨ ਹੋਏ, ਮਹਾਰਾਜ ਕਹਿੰਦੇ, ਡੱਲਿਆ, ਕਹਿੰਦੇ ਇੱਥੇ ਤੂੰ ਮਜ਼ਾਕ ਨਾ ਕਰ, ਇਹ ਧਰਤੀ ਹੈ ਨਾ ਜਿਹੜੀ, ਇਹ ਸਮਾਂ ਬਦਲ ਜਾਂਦਾ ਹੈਗਾ, ਧਰਤੀ ਵੀ ਬਦਲ ਜਾਂਦੀ ਹੈ। ਇੱਥੇ ਤੁਸੀਂ ਕਹਿੰਦੇ ਹੋ ਵੀ ਕੁੱਕੜੀਆਂ ਨੂੰ ਅੰਬ ਕਹਿੰਦੇ ਹੋ ਨਾ, ਅੱਕ ਦੀਆਂ ਕੁੱਕੜੀਆਂ ਨੂੰ, ਤਾਂ ਇੱਥੇ ਤੁਸੀਂ ਸੱਚੀ ਮੁੱਚੀ ਅੰਬ ਦੇਖਿਓ, ਅੰਬ ਹੋਇਆ ਕਰਨਗੇ। ਅੱਜ ਗੁਰਮੁਖ ਪਿਆਰਿਓ, ਇਹ ਗੁਰੂ ਸਾਹਿਬਾਂ ਦੀ ਦਿਵ ਦ੍ਰਿਸ਼ਟੀ ਹੈ। ਕਈ ਵਾਰ ਕਈ ਕਹਿ ਦਿੰਦੇ ਨੇ ਕਿ ਡੱਲੇ ਜੇ ਤੂੰ ਕਹਿ ਦਿੰਦਾ ਵੀ ਇਹ ਅੰਬ ਨੇ ਤਾਂ ਅੱਜ ਹੀ ਅੰਬ ਬਣ ਜਾਂਦੇ। ਇੱਦਾਂ ਜਾਦੂਗਰੀਆਂ ਅਸੀਂ ਜਿਹੜੀਆਂ ਗੁਰਮਤਿ ਦੇ ਵਿੱਚ ਗੁਰੂ ਸਾਹਿਬਾਂ ਦੇ ਨਾਲ ਜੋੜਦੇ ਹਾਂ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਬਸ ਇਹੀ ਹੈ, ਗੁਰੂ ਸਾਹਿਬਾਂ ਨੇ ਇਹ ਦੱਸਤਾ ਸੀ ਵੀ ਧਰਤੀ ਕਦੇ ਆਪਣਾ ਰੂਪ ਬਦਲ ਲੈਂਦੀ ਹੈ ਅਤੇ ਸਾਰਾ ਕੁਛ ਹੋ ਜਾਂਦਾ ਭਾਈ, ਇੱਥੇ ਅੰਬ ਵੀ ਹੋਇਆ ਕਰਨਗੇ। ਉਹੀ ਗੱਲ ਅੱਜ ਜਿਹੜੀ ਦਮਦਮਾ ਸਾਹਿਬ ਦੀ ਧਰਤੀ ਹੈ, ਉੱਥੇ ਜਾ ਕੇ ਦੇਖੋ ਤੁਸੀਂ, ਅਸੀਂ 30-35 ਕਿਲੋਮੀਟਰ ਦੂਰ ਹਾਂ, ਸਾਡੇ ਕੋਈ ਬੂਟਾ ਅੰਬ ਦਾ ਨਹੀਂ ਹੁੰਦਾ ਅਤੇ ਉੱਥੇ ਅੰਬ ਹੁੰਦੇ ਆ, ਅੰਬਾਂ ਦੇ ਬੂਟੇ ਹੋ ਰਹੇ ਆ, ਪੂਰੇ ਵੱਡੇ ਦਰਖਤ ਬਣੇ ਹੋਏ ਆ ਅਤੇ ਬਾਗ ਲੱਗਦੇ ਆ, ਕਿੰਨੂ ਵਾਧੂ ਹੁੰਦੇ ਆ, ਕਿਉਂਕਿ ਬਾਗਾਂ ਵਾਲੀ ਧਰਤੀ ਹੋ ਗਈ ਜਿੱਥੇ ਅੱਕ ਸੀਗੇ। ਤਾਂ ਇਹ ਗੁਰੂ ਸਾਹਿਬਾਂ ਦੇ ਬਚਨ ਹੋਏ ਨੇ, ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਹੈ ਦਮਦਮਾ ਸਾਹਿਬ ਦੀ ਧਰਤੀ। ਅਤੇ ਗੁਰੂ ਸਾਹਿਬ ਯਾਤਰਾ ਕਰਦੇ ਹੋਏ ਇੱਦਾਂ ਉੱਥੇ ਕਈ ਦਿਨ, ਕਈ ਮਹੀਨੇ ਗੁਰੂ ਸਾਹਿਬ ਬਤੀਤ ਕਰਦੇ ਹੈ। ਸੋ ਗੁਰਮੁਖ ਪਿਆਰਿਓ, ਆਪਾਂ ਅਗਲੀ ਵੀਡੀਓ ਜਿਹੜੀ ਉਹ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਪਤਾ ਨਹੀਂ ਲੱਗਦਾ, ਅਗਲੀ ਵੀਡੀਓ ਆਪਾਂ ਫਿਰ ਇਹਦੇ 'ਤੇ ਇੱਥੋਂ ਅੱਗੇ ਸ਼ੁਰੂ ਕਰਾਂਗੇ। ਸੋ ਇੱਥੇ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।